Đâu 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 những đâu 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 ਜੀ ਸਰ ਕੀ ਨਾਮ ਹੈ ਸਰ ਕੀ ਨਾਮ ਤੁਹਾਡਾ ਬਲਦੇਵ ਸਿੰਘ ਨਗਾਵਾ ਜੀ ਸਰ ਜਿਹੜੇ ਇਹ ਤੱਤ ਲੜਾਈ ਹੋਈ ਹੈ ਤਿੰਨ ਬੰਦੇ ਡੱਤੇ ਇਹਦੇ ਬਾਰੇ ਜਾਣਕਾਰੀ ਚਾਹੀਦੀ ਜੀ ਇਹਦੇ ਇਸ ਤਰ੍ਹਾਂ ਜੀ ਇਹ ਪਿੰਡ ਨਗਾਹ ਚਤਰਨਗਰ ਦੀ ਜ਼ਮੀਨ ਹੈ ਜੀ ਇਹ ਕੰਪਨੀਆ ਖਰੀਦੀ ਹੋਈ ਹੈ ਇਹਦੇ ਜੇ ਦੋਵੇਂ ਧਿਰਾਂ ਆਪਸ ਵਿੱਚ ਇੱਕ ਧਿਰ ਕਹਿੰਦੀ ਮੈਂ ਜਿੱਦਾ ਠੇਕਾ ਭਰਿਆ ਦੂਜੀ ਧਿਰ ਕਹਿੰਦੀ ਅਸੀਂ ਠੇਕਾ ਭਰਿਆ ਹੋਇਆ ਇਹ ਨਹੀਂ ਪਤਾ ਵੀ ਹੁਣ ਕਿਹੜੇ ਨੇ ਠੇਕਾ ਭਰਿਆ ਹੋਵੇ ਕਿਹੜੇ ਨੇ ਨਹੀਂ ਭਰਿਆ ਹੋਇਆ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਤੇ ਹੁਣ ਤਿੰਨ ਡੈਥ ਹੋ ਗਈ ਜੀ ਵੀ ਜਿਹੜੀ ਕੰਪਨੀ ਏ ਮੀਨਾ ਸਾਰੇ ਇਹ ਇੰਡੋ ਇੰਡੋਨੇਸ਼ੀਆ ਨੇ ਇੰਡੋਨੇਸ਼ੀਆ ਕੰਪਨੀ ਨੂੰ ਸਰਪੰਚ ਸਾਹਿਬ ਕਿਨੇ ਵੇ ਸੂਚਨਾ ਮਿਲ ਗਈ ਸੀ ਮੈਨੂੰ ਜੀ 7:30 ਵਜੇ ਫਤ ਲੱਗੀ ਜੀ 7:30 ਨੂੰ ਇਨਫੋਰਮੇਸ਼ਨ ਦਿੱਤੀ ਸੀ ਜੀ ਨੂੰ ਜੀ ਮੇਰੇ ਤੋਂ ਪਹਿਲਾਂ ਪੁਲਿਸ ਰੇ ਖੜੀ ਸੀ ਜੀ ਮੈਂ ਜਦੋਂ ਆਇਆ ਪਿੰਡੋਂ ਇੱਥੇ ਪੁਲਿਸ ਆਈ ਖੜੀ ਸੀ ਸਰ ਕੀ ਨਾਂ ਤੁਹਾਡਾ ਮੇਰਾ ਅਮਰਿੰਦਰ ਸਿੰਘ ਹੈਪੀ ਪਿੰਡ ਹਸਨਪੁਰ ਜ਼ਿਲ੍ਹਾ ਪਟੇਲਾ ਪ੍ਰਧਾਨ ਕਿਸਾਨੀ ਨੇ ਚੜੋਣੀ ਸਰ ਜਿਹੜੀ ਇਹ ਕਤਲ ਹੋਇਆ ਹੈ ਇਹ ਜਾਣਕਾਰੀ ਦੇ ਇਹ ਪਿੰਡ ਚਤਨਗਰ ਦੀ ਜ਼ਮੀਨ ਹੈ ਜੀ ਇੱਥੇ ਕੰਪਨੀ ਨੇ ਖਰੀਦੀ ਹੋਈ ਹੈ ਇੱਥੇ ਨਗਾਮੇ ਦੇ ਬੰਦੇ ਦਲਵਾਰ ਸਿੰਘ ਦੇ ਜੱਸੀ ਇਹਨਾਂ ਨੇ ਵੀ ਕੰਪਨੀ ਦੀ ਜ਼ਮੀਨ ਲਈ ਹੋਈ ਹੈ ਚਾਤਾ ਨਗਰ ਵਾਲਿਆਂ ਨੇ ਵੀ ਲਈ ਹੋਈ ਹੈ ਇਹਨਾਂ ਦਾ ਆਪਸ ਦੇ ਵਿੱਚ ਕੰਪਨੀ ਦੇ ਜ਼ਮੀਨ ਲੈਣ ਕਰਕੇ ਟਕਰਾਅ ਹੋ ਗਿਆ ਇਹਦੇ ਵਿੱਚ ਤਿੰਨ ਬੰਦੇ ਡੈਥ ਹੋ ਗਈ ਬਾਕੀ ਦੋ ਬੰਦੇ ਜ਼ਖਮੀ ਆ ਬਾਕੀ ਪੁਲਿਸ ਉਹ ਤਤਤੀਸ ਤੇ ਲੱਗੀ ਹੋਈ ਹੈ ਉਹਦਾ ਕਾਰਨ ਪ੍ਰੋਪਰ ਲੱਭਗੇ ਆਪਾਂ ਨੂੰ ਪਤਾ ਲੱਗ ਜਾਵੇ ਵੀ ਕੀ ਕਰਨਾ ਵੈਸੇ ਤਾਂ ਜਿੱਥੇ ਤੱਕ ਹੈ ਵੀ ਕੰਪਨੀ ਦੀ ਜ਼ਮੀਨ ਪਿੱਛੇ ਹੀ ਕਾਰਨ ਹੋਇਆ ਜਿਹੜੀ ਗੱਲ ਹੋਈ ਹੈ ਬਾਕੀ ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕਿਹਾ ਕੰਪਨੀ ਦਾ ਕਿੱਥੇ ਬੈਠ ਕੇ ਸਮਝੌਤੇ ਕਰ ਰਹੇ ਕਿੱਥੇ ਨਹੀਂ ਇਹ ਆਣ ਵਾਲਾ ਸਮਾਂ ਤੇ ਸਰਕਾਰਾਂ ਸਾਡੇ ਵਾਸਤੇ ਚੰਗੀਆਂ ਨਹੀਂ ਹੈਗੀਆਂ ਪਹਿਲਾਂ ਵੀ ਸਰਕਾਰਾਂ ਰਹੀਆਂ ਕਦੀ ਕੰਪਨੀ ਦੇ ਵਿੱਚ ਇੰਟਰਫੇਰ ਨਹੀਂ ਹੋਇਆ ਹੁਣ ਕੰਪਨੀ ਦੇ ਵਿੱਚ ਇੰਟਰਫੇਰ ਕਰਕੇ ਬੰਦੇ ਨੂੰ ਕਹਿੰਦੇ ਬਾਹਰ ਲੋ ਫਿਰ ਕਤਲ ਹੋ ਗਿਆ ਇੱਥੇ ਸਾਡੇ ਇਲਾਕੇ ਦੇ ਵਿੱਚ ਇਹ ਆਣ ਵਾਲਾ ਸਾਡੇ ਇਲਾਕੇ ਨੂੰ ਤੇ ਸਾਨੂੰ ਆਪ ਦੇਖਣਾ ਪੈਣਾ ਅਸੀਂ ਕੰਪਨੀ ਵਾਲਿਆਂ ਨੂੰ ਚੇਤਾਵਨੀ ਦਿੰਨੇ ਆ ਅਸੀਂ ਆਪ ਆਪਣੀ ਜ਼ਮੀਨ ਬਹਾਵਾਂਗੇ ਜਿੱਥੇ ਜਿੱਥੇ ਸਾਡੀ ਜ਼ਮੀਨ ਹੈ ਅਸੀਂ ਨਹੀਂ ਬਣ ਦੇਣਾ ਜਿਹੜੇ ਉਹਨਾਂ ਦੇ ਪੋਗੇ ਰੱਖੇ ਹੋਏ ਅੱਗੇ ਭਾਵੇਂ ਐਮਐਲਏ ਹੈ ਕੋਈ ਹੋਰ ਵੀ ਹੈ ਅਸੀਂ ਵਿਰੋਧ ਕਰਾਂਗੇ ਜੇ ਕੱਲ ਨੂੰ ਹੇ ਜੀ ਘਟਨਾ ਵਰਤਰੀ ਇੱਥੇ ਸਾਡੇ ਇਲਾਕੇ 'ਚ ਸਾਡਾ ਸਰਕਾਰ ਦੇ ਬਰ ਖਿਲਾਫ ਅਸੀਂ ਧਰਨਾ ਦੇਵਾਂਗੇ ਜੇ ਇਸ ਦੀ ਗੱਲਬਾਤ ਹੋਈ ਅਸੀਂ ਧਰਨਾ ਦੇਵਾਂਗੇ ਸਾਡੇ ਨਾਲ ਨਗਾਮੇ ਦੇ ਸਰਪੰਚ ਵੀ ਇਹ ਵੀ ਬੋਲਣ ਇੰਡੋਨੇਸ਼ੀਆ ਕੰਪਨੀ ਦੀ ਜ਼ਮੀਨ ਹੈ ਕਿਹੜੇ ਕਿਹੜੇ ਬੰਦੇ ਇੰਡੈਕਸ ਹੋਈ ਆ ਤਾਰ ਇਹ ਦਿਲਵਾਰ ਸਿੰਘ ਹੈ ਉਹਦਾ ਬੇਟਾ ਹੈਗਾ ਜਿਸ ਬੀਨ ਦੱਸੀ ਇੱਕ ਚਤਰ ਨਗਰ ਦਾ ਸੱਤਾ ਜੀ ਕਿੰਨੇ ਫਰ ਕਿੰਨੇ ਬੰਦਿਆਂ ਦੀ ਮੌਤ ਹੋਈ ਪਰ ਤੁਹਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾ ਖੇਤਾ ਦੇ ਚਤਰਨਗਰ ਪਿੰਡ थाना ਸ਼ੰਭੂ ਦੇ ਏਰੀਆ ਚ ਖੇਤਾ ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀਗਾ ਉਹਦੇ ਬੱਦੇ ਨਜ਼ਰ ਜਿਹੜੀ ਹੈਗੀ ਹੈ ਚਗਾਵਾ ਹੋਰੀ ਨਗਾਵਾ ਤੇ ਚਤਰਪੁਰ ਦੇ ਬੰਦੇ ਨੇ ਜਿਹੜੀ ਹੈ ਆਪਸ ਵਿੱਚ ਲੜਾਈ ਹੋਈ ਜਿਹਦੇ ਵਿੱਚ ਇੱਕ ਪਰਸ ਨਗਾਵਾ ਦੇ ਪੋਪੁੱਤ ਜਸ਼ਵੰਤ ਸਿੰਘ ਤੇ ਦਾਬਬ ਅਦਲਵਾਸ਼ ਸਿੰਘ ਨਹੀਂ ਮੌਤ ਹੋਈ ਹੈ ਦੂਜੇ ਪਾਸੇ ਜਿਹੜਾ ਹੈ ਸਤਿੰਦਰ ਸਿੰਘ ਜਿਹੜੀ ਉਹ ਮੁੱਖ ਦੀ ਮੌਤ ਹੋ ਗਈ। ਮੌਕੇ ਦੇ ਖੜੇ ਅਸੀਂ ਮੁਕਾਬਲਾ ਕਰ ਲਿਆ ਸਾਰੇ ਹਾਲਾਤ ਪਤਾ ਕਰਕੇ ਜਿੰਬੰਦੀ ਕਰ ਲਈ ਜੋ ਬਾਸ ਯਾਨੀ ਮੈਂ ਗੁੰਮ ਨਾਮ ਤਾਂ ਕੋਈ ਨਹੀਂ ਸਰ ਗੋਲੀਆਂ ਕਿੰਨੇ ਚੱਲੀਆਂ ਨੇ ਜੀ ਇਸ ਤਰ੍ਹਾਂ ਕੇ ਨਹੀਂ ਦੱਸਿਆ ਸਕਦਾ ਜੀ ਕਿ ਦਿਨ ਇਨਵੈਸਟੀਗੇਸ਼ਨ ਕਰ ਰਹੇ ਆ ਪੋਸਟਮਾਰਟ ਤੋਂ ਬਾਅਦ ਜਿਹੜੀ ਹੈ ਉਹ ਸਾਰੀ ਗੱਲ ਸਮਝਾ ਸਰ ਮਰ ਕਿੰਨੀ ਹੈ ਜੀ ਸਭ ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ ਇਹ ਸਾਰਾ ਜੀ ਹਾਲ ਕਰ ਰਹੇ ਆ ਇਹ ਕਿਹੜਾ ਬੰਦਾ ਹੈਗਾ ਸੁਖਮਿੰਦਰ ਸਿੰਘ ਉਹ ਕਰੀਬ 35-40 ਸਾਲ ਦਾ ਹੈ ਦੂਸਰੇ ਜਿਹੜੇ ਇੱਕ 42-43 ਸਾਲ ਦਾ ਹੈ ਕਿਹੜਾ ਹੈਗਾ 55 55 ਸਾਲ ਦਾ ਸਰ ਕੋਈ ਖੱਟੜ ਵੀ ਹੈ ਜੀ ਇਹ ਦੋ ਬੁੱਤਰਾਂ ਤੋਂ ਬੱਟੜ ਵੀ ਦੱਸੇ ਜਾਂਦੇ ਜਿਨ੍ਹਾਂ ਨੂੰ ਬਾਰੇ ਹਜੇ ਕਿਆਰੀ ਸਾਬਤ ਹੋਉਂਦੇ ਹੈ। ਜੀ ਸਰ ਹਸਪੀਟਲ ਦੇ ਪਤਾ ਹੈ। ਹਾਂ ਤੋ ਰਾਜਪੁਰੇ ਪੀਜਨ ਹਸਪੀਟਲ ਲਖ ਲੋ ਨਹੀਂ ਸਰ ਇਹਨਾਂ ਦਾ ਪੋਸਟ ਮਾਰਟਮ ਕਿੱਥੇ ਕਰਾਇਆ ਜਾ ਰਿਹਾ ਹੈ? ਇਹ ਸਰਕਾਰੀ ਹਸਪਤਾਲ 'ਚ ਕਰਾਇਆ ਜਾ ਰਿਹਾ ਹੈ। ਰਾਜਪੁਰੇ ਕਰਾਓ। ਸਰ ਜਿਹੜੇ ਇਹਨਾਂ ਦੇ ਕੋਈ ਵਾਰਤ ਹੈਗੇ ਆ ਉਹਨਾਂ ਦੇ ਸਟੇਟ ਦੇ ਉੱਪਰ ਤੇ ਦੇ ਸਟੇਟ ਦੇ ਉੱਪਰ ਪਰਚਾ ਕਰਨ ਨੂੰ। ਹਾਂ ਜੇ ਵਾਰਸ਼ ਬਿਆਨ ਲਿਖਾ ਰਹੇ ਨੇ ਜੋ ਵੀ ਬਿਆਨ ਲਿਖਣਗੇ ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਹਦੇ ਵਿੱਚ ਉਹਨੂੰ ਕਿਸੇ ਵੀ ਕੀਮਤ ਦੇ ਬਖਸ਼ਾ ਨਹੀਂ ਜਾਊਗਾ। ਜੋ ਸ਼ਕਤੀ ਨਾਲ ਜਿਹੜਾ ਇਹ ਗਲਤੀ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ ਸਰ ਇਹ ਜ਼ਮੀਨ ਦਾ ਕੀ ਮਸਲਾ ਸੀ ਜੀ ਕੋਈ ਠੇਕੇ ਵਗੈਰੇੰ ਦਾ ਕੀ ਇਹ ਪਰਤਾਲ ਕਰ ਰਿਹਾ ਕੀ ਮਸਲਾ ਜੀ ਸਰ ਕੋਈ ਇਵੇਂ ਪਤਾ ਵੀ ਲੱਗ ਰਿਹਾ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਇਹ ਪਰਤਾਲ ਕਰ ਰ데요 ਕਿ ਇਹਨਾਂ ਦਾ ਫੈਸਲਾ ਜੋ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਮਾਮਲੇ ਵਿੱਚ ਬਹੁਤ ਸਾਰੇ ਬੰਦੇ ਨੇ ਫੈਸਲਾ ਕਰਵਾਇਆ ਬਾਕੀ ਜਿਹੜੇ ਹਾਲਾਤ ਪਤਾ ਕਰਦੇ ਆ ਉਹਦੇ ਮੁਤਾਬਕ ਕੀ ਜਿਹੜਾ ਕੁਝ ਕੀਤਾ ਜਾਦਾ